నా శాంతి ఏ కిలా దివా యో తీనా కోనే కడి హే దేఖీ కీ హోయా దస్ బహత్ ఆడి తగ్రీబీ తీ తో కలో తన్త్ర మేనే సాత్ దితా అజ్ మే చౌనియా మే అజ్ నా ਕੋਈ ఠారా వే అజ్ మేరా వీర్ పుల్సాలే ఖడా అజ్ మేరా వీర్ యాం ఖడా చలో హే తన్వాదోనా ద కర్దే ఆ బహత్ బహత్ జదా తన్వాద్ కర్దే ఆ ਜੇ ਨਾ ਰਸਾ ਸਾਥ ਦਿੱਤਾ ਵਾ ਕਿਤੇ ਟੀਮ ਕਮੀ ਨਹੀਂ ਦੇਗੀ ਨਹੀਂ ਇਹ ਗੱਲ ਦੀ ਕਮੀ ਨਹੀਂ ਰਹੇਗੀ ਬਸ ਅਹੀ ਹੋਣਾ ਇਹ ਚੋਣੇ ਆ ਕਿ ਜਿੰਨਾ ਨੂੰ ਲੋੜ ਆ ਮੇਰੇ ਵੀਰਿਆ ਨਰਾਇਓਂ ਨਾਲੋਂ ਤੱਕ ਕੋਣ ਦਵਲ ਦਵਲ ਗਿਆ ਹਾਂਜੀ ਦੋ ਗਟੀਆਂ ਗਈਆਂ ਮੇਰੀ ਬੇਟੀ ਦੀਆਂ ਦਾਦੀਆਂ ਲੋਕੀ ਕੋਠੇ ਚ ਚੜਚੜੀ ਹੁੰਦੇ ਨੇ ਇਹ ਨੰਦਾ ਆ ਗਿਆ ਪੁੱਛੋ ਤੁਸੀਂ ਹਾਂਜੀ ਬਹੁਤ ਪੁੱਛਿਆ ਮੈਂ ਤੇਰੇ ਤੋਂ ਬਹੁਤ ਪੁੱਛਿਆ ਹੋਰ ਹਾਂਜੀ ਤੁਹਾਨੂੰ ਵੀ ਕਿਵੇਂ ਦੇਖਦੇ ਹੋ ਇਸ ਘਰ ਦਾ ਵਿਆਹ ਜੋ ਹੋ ਰਿਹਾ ਤੁਹਾਨੂੰ ਦਾ ਬਹੁਤ ਹੀ ਮਾਰੇ ਖਲਾਫ ਚੱਲ ਰਿਹਾ ਇਸ ਵਾਰ। ਜਦੋਂ ਤੁਹਾਡੇ ਚੈਨਲਾਂ ਦੇ ਜ਼ਰੀਏ ਜਦੋਂ ਮੀਡੀਆ ਦੇ ਜ਼ਰੀਏ ਸਾਡੇ ਤੱਕ ਖਬਰ ਪਹੁੰਚੀ ਉਸੇ ਵੇਲੇ ਹੀ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਅੰਮ੍ਰਿਤਸਰ ਤੋਂ ਤੀਸਰੀ ਵਾਰ ਚੁਣੇ ਗਏ ਨੇ ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਕਿ ਪਰਿਵਾਰ ਦੇ ਕੋਲ ਪਹੁੰਚੋ ਜਿਸ ਵੀ ਚੀਜ਼ ਦੀ ਜ਼ਰੂਰਤ ਹੈ ਉਹ ਪੂਰੀ ਕਰੋ। ਔਰ ਅੱਜ ਅਸੀਂ ਆਏ ਹਾਂ ਤੁਹਾਡੇ ਜ਼ਰੀਏ ਵੇਖੋ ਤੁਸੀਂ ਅੱਜ ਮਾਹੌਲ ਤੁਸੀਂ ਦੇਖ ਲਿਆ ਕਿਦਾਂ ਦਾ ਵਾ ਕਿ ਕੀ ਦਾ ਵਿਆਹ ਹੋ ਗਿਆ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ ਔਰ ਇਹ ਸਾਰੇ ਹੀ ਜਾਨੀ ਸੱਜਣਾ ਨੇ ਔਰ ਮੀਡੀਆ ਨੇ ਸਾਰੇ ਹੀ ਇਹ ਸਾਡੇ ਹੋਰ ਸਮਾਜ ਸੇਵੀ ਵੀਰਾਂ ਨੇ ਰਲ ਕੇ ਜਿਹੜਾ ਇਹ ਇਲਾਕਾ ਜੋ ਕੋ ਪ੍ਰਾਲਾ ਕੀਤਾ ਔਰ ਤੁਹਾਡੇ ਜਰੀਏ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਕਿਤੇ ਵੀ ਇਹੋ ਜੀ ਕੋਈ ਕੁਛ ਘਰ ਹੁੰਦੇ ਆ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ ਇਸ ਤੁਹਾਡੇ ਜਰੀਏ ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿਸੇ ਤਰ੍ਹਾਂ ਦੀ ਕਿਤੇ ਜ਼ਰੂਰਤ ਹੋਵੇ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਸਾਡੇ ਭਰਾ ਜੇ ਪਰ ਇੱਕ ਜਿੱਥੇ ਸਰਕਾਰ ਤੋਂ ਜ਼ਿਆਦਾ ਅਹਿਮ ਰੋਲ ਮੀਡੀਆ ਦਾ ਵਾ ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜੋ ਗਿਆ ਤੁਹਾਡੇ ਜਰੀਏ ਜਦੋਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਤੇ ਲੋਕ ਅਵੇਅਰ ਹੋ ਜਾਂਦੇ ਦਾਨੀ ਸੱਜਣ ਖਲੋ ਜਾਂਦੇ ਆ ਤੇ ਅੱਜ ਤੁਹੀ ਜ਼ਿਆਦਾ ਵਧਾਈ ਦੇ ਪਾਤਰ ਜੀ ਆਹ ਦੇਖੋ ਜਿਆ ਹੋ ਰਿਹਾ ਜਿਉਂ ਜੇ ਪਹਿਲਾਂ ਤੇ ਅੰਦੇ ਟੈਂਟ ਨਹੀਂ ਆ ਹਲਵਾਈ ਨਹੀਂ ਸੀ ਅੱਜ ਜਿਸ ਤਰ੍ਹਾਂ ਹੋਇਆ ਉਹ ਤੁਹਾਡੇ ਸਾਹਮਣੇ ਪੈਲਸ ਵੀ ਹੋ ਗਿਆ ਲੋਹਾਈ ਵੀ ਲੱਗੇ ਸਾਲ ਵੀ ਲੱਗੇ ਆ ਹਰ ਚੀਜ਼ ਆ ਸਾਰਾ ਖੁਸ਼ੀ ਦਾ ਮਾਹੌਲ ਆ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਔਰ ਅੱਗੋਂ ਵੀ ਇੱਥੇ ਢਣੀ ਦਾ ਸਾਡੇ ਹਲਕਾ ਜੰਡਿਆੜਾ ਗੁਰੂ ਚ ਵਿਆਹ ਆ ਉੱਥੋਂ ਦੇ ਵ代यक ਦਾ ਫੋਨ ਆ ਗਿਆ ਡੈਨੀ ਬਨਾਲਾ ਜੀ ਦਾ ਵੀ ਮੈਂ ਕਿਤੇ ਵੀ ਪਰਿਵਾਰ ਨੂੰ ਲੋੜਿਆ ਉੱਥੇ ਵੀ ਅੱਗੇ ਵੀ ਤੇ ਮੈਂ ਧੀ ਦੇ ਨਾਲ ਖੜੇ ਹਾਂ ਤੇ ਸਾਰਿਆਂ ਨੂੰ ਸਾਨੂੰ ਪਾਰਟੀ ਪਾਜੀ ਤੋਂ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇੱਕ ਕੰਮ ਕੀਤਾ ਵਾ ਔਰ ਕੋ ਨੂੰ ਸਾਰਿਆਂ ਨੂੰ ਵਧਾਈ ਕਿਉਂਕਿ ਮੈਨੂੰ ਨਹੀਂ ਮੈਂ ਤੁਹਾਨੂੰ ਵਧਾਈ ਦੇਣਾ ਤੁਹਾਡਾ ਮੀਡੀਆ ਦਾ ਹੁਣ ਰੋਲ ਸੀਗਾ ਇਹਦੇ ਵਿੱਚ ਤੇ ਸੱਚੇ ਪਾਸ਼ਾ ਤੁਹਾਡੇ ਚੈਨਲਾਂ ਨੂੰ ਇਦਾਂ ਹੀ ਤਰੱਕੀਆਂ 'ਚ ਲੈ ਕੇ ਜਾਵੇਂ ਤੇ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਆਪਣਾ ਜ਼ਿਲ੍ਹਾ ਅੰਮ੍ਰਿਤਸਰ ਪਿੰਡ ਸੁਲਤਾਨਵਿੰਡ ਲੱਖਾ ਸਿੰਘ ਪਲਾੜ ਗਲੀ ਨੰਬਰ 1 ਤੇ ਆਪਾਂ ਵਾਸੀ ਆ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਮੇਰੇ ਲਾਗੇ ਸ਼ਾਦੀ ਸਰਦਾਰ ਬਲਵਿੰਦਰ ਸਿੰਘ ਉਹਨਾਂ ਦੀ ਮਿਸੇ ਦਾ ਨਾਮ ਕਲਵੰਤਪੁਰ ਉਹਨਾਂ ਦੀ ਬੇਟੀ ਦਾ ਨਾਮ ਜੋਤੀ ਠੀਕ ਆ ਜੀ ਅੱਜ ਤੋਂ 5-6 ਦਿਨ ਪਹਿਲਾਂ ਉਹਨਾਂ ਨੇ ਮੇਰੇ ਕੋਲ ਆਏ ਕਹਿੰਦੇ ਆਪਾਂ ਹਾਂ ਜੀ ਉਹ ਤੋਂ ਉਹਨਾਂ ਦੀ ਬੇਟੀ ਜੋਤੀ ਦੀ ਉਹ ਮੇਰੇ ਕੋਲ ਆਏ ਕਹਿੰਦੇ ਸਾਡੀ ਬੇਟੀ ਦੀ ਸ਼ਾਦੀ ਆ ਤੁਹਾਡੇ ਕੋਲ ਕੁਝ ਨਹੀਂ ਹੈਗਾ ਫਿਰ ਆਪਾਂ ਗੁਰਦੁਆਰੇ ਗ੍ਰੰਥੀ ਪਾਪਾ ਬਲਵਿੰਦਰ ਸਿੰਘ ਉਹਨਾਂ ਕੋਲ ਗਏ ਉਹਨਾਂ ਨੇ ਫੇਰਿਆਂ ਦਾ ਕਰਤਾ ਮੈਨੂੰ ਮੈਂ ਕਿਹਾ ਫੇਰ ਮੇਰੀ ਕਮਿਸੀ ਨੇ ਪੁੱਛਿਆ ਉਹਨਾਂ ਨੂੰ ਕਿ ਤੁਹਾਡੇ ਕੋਲ ਲਾਵਾਂ ਵਾਲਾ ਸੂਟ ਹੈਗਾ ਵਾ ਕਿਤੇ ਨਹੀਂ ਉਹ ਸੇਵਾ ਅਸੀਂ ਲਈ ਮੈਂ ਵਾ ਡਾਪਰਾ ਬਣ ਕੇ ਉਹ ਸਿਵਲ ਸੂਟ ਲੈ ਕੇ ਦਿੱਤਾ ਲਾਵਾਂ ਵਾਲਾ ਨੂੰ ਠੀਕ ਆ ਤੇ ਫੇਰ ਆਪਾਂ মিডিਆ ਦੇ ਰਾਹੀਂ ਤਪੀਲ ਕੀਤੀ ਐਨਆਰਆਈ ਵੀਰਾਂ ਨੂੰ ਕੁਛ ਤੇ ਐਨਆਰਆਈ ਵੀਰ ਇੱਥੇ ਵੀ ਆਏ ਪਹੁੰਚੇ ਉਹਨਾਂ ਦਾ ਧੰਨਵਾਦ ਕਰਦੇ ਪਤਾ ਨਹੀਂ ਲੱਗਾ ਇਹਨਾਂ ਵੀ ਐਨਆਰਆਈ ਵੀਰਾਂ ਨੇ ਸਾਰੇ ਪੈਸੇ ਦੀ ਵੀ ਜ਼ਿੰਮੇਵਾਰੀ ਚੁੱਕ ਲਈ ਖਾਣੇ ਦੀ ਵੀ ਚੁੱਕ ਲਈ ਸਾਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਕਿਹ ਚੀਜ਼ ਦੀ ਕਮੀ ਨਹੀਂ ਸਾਜ ਵੀ ਖੁੱਲਾ ਗਿਆ ਤੇ ਮਾਂ ਪਿਓ ਕੋਲ ਮਕਾਨ ਬਣ ਲਈ ਪੈਸੇ ਆ ਗਏ ਤੇ ਉਹਨਾਂ ਕੋਲ ਕੋਈ ਕੰਮ ਚਾਲੂ ਕਰਕੇ ਉਹਨਾਂ ਦਾ ਬੜਾਪਾ ਖੁਸ਼ਾ ਹੋ ਜਾਊਗਾ ਇੱਕ ਮੈਂ ਅਪੀਲ ਕਰਦਾ ਐਨਆਰਆਈ ਚ ਵੀਰਾਂ ਨੂੰ ਜਿਹੜੇ ਆਪਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਪਏ ਹੁਣ ਬੰਦ ਕਰ ਦਿਓ ਬਹੁਤ ਪੈਸੇ ਹੋ ਗਏ ਆ ਇਹਨਾਂ ਦੇ ਜਿਹੜੇ ਕਿ ਵੀਰ ਕੋਈ ਲੋੜ ਬੰਦ ਹੋਊਗਾ ਆਪਾਂ ਉਹਨਾਂ ਦੇ ਫੇਰ ਆਪਾਂ ਬੇਨਤੀ ਕਰਾਂਗੇ ਉਹ ਲੋੜ ਬੰਦੀ ਕੀਤੀ ਜਾਵੇ ਮੱਤਸ ਵਧੀਆ ਹੋ ਰਹੀ ਵਿਧੀ ਵਧੀਆ ਹੋ ਰਹੀ ਤੁਸੀਂ ਦੇਖ ਹੀ ਰਹੇ ਹੋ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਨੇ মিডিਆ ਵਾਲਿਆਂ ਦਾ ਕੋਈ ਕਮੀ ਨਹੀਂ ਕੋਈ ਕਮੀ ਨਹੀਂ ਦੀ ਹਰ ਚੀਜ਼ ਵੱਤ ਤੋਂ ਵੱਤ ਆ ਗਈ ਹੈ ਜੀ ਭਾਈ ਜੀ ਅੱਜ ਉਸੇ ਦੀਦਾ ਵਿਆਹ ਹੋ ਰਿਹਾ ਜਿਸ ਦਾ ਸਾਰੇ ਪਰਿਵਾਰਾਂ ਨੇ ਇਹਨਾਂ ਦੇ ਪਰਿਵਾਰਾਂ ਨੇ ਬਹੁਤ ਸਾਰਾ ਦਿੱਤਾ ਤੁਸੀਂ ਬੋਲ ਰਹੇ ਮਨੋ ਰੋਲ ਆ ਗਿਆ ਜੀ ਜੀ ਇਹ ਹੋਰ ਜਿਹੜਾ ਉਸ ਪਰਿਵਾਰਤਮਾ ਦੀ ਜੇੜ ਹੈ ਜਿਨੇ ਸਾਨੂੰ ਤੰਦਰੁਸਤੀ ਦਿੱਤੀ ਆ ਔਰ ਖਾਸ ਕਰਕੇ ਦਾਨੀ ਪਰਿਵਾਰਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਇਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਥੂੜੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਜਾਨਪੁੰਨ ਕਰਕੇ ਇਸ ਦੀਦੇ ਆਨੰਦ ਕਾਜ ਦੇਪਰੇ ਚੜ ਰਹੇ ਨੇ ਮੈਂ ਇਹਨਾਂ ਦਾ ਦੇਣੀ ਲਾਵਾਂਗਾ ساری ਉਮਰ ਵਾਸਤੇ ਔਰ ਧਾਨੀ ਸੱਚਾ ਕਿ ਫੀਲ ਹੈ ਕਿ ਜਿਹੜਾ ਦਾਨ ਆ ਉਹ ਬੰਦ ਕੀਤਾ ਜਾਵੇ ਕਿਉਂਕਿ ਠੀਕ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਲਈ ਹੈ ਤੇ ਅਸੀਂ ਬੜੇ ਖੁਸ਼ ਆ ਕਿ ਜਿਹੜੀਆਂ ਪਹਿਲਾਂ ਦੇ ਮੂੰਹ ਦੇ ਉੱਤੇ ਮਜੂਸੀ ਸੀਗੀ ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਤਰਾਨਾ ਜਿਹੜੀ ਉਤਰ ਗਈ ਹੈ। ਇਮਾਨੇ ਦੇ ਰੋਡ ਬਣਾ ਲਈ ਇਹਨੇ ਤੇ ਇਹਦੇ ਵਿੱਚ ਅਸੀਂ ਜੀ ਇੱਕ ਫੇਮਸ ਦਾ ਰੋੜੀ ਲਾ ਲੋ ਨਾਲ ਕੋਈ ਕੋ ਦਰਗੀ ਦਾ ਭਰਾ ਹੈਗਾ ਨਾ ਕੋਈ ਲੜਕੀ ਦਾ ਚਾਚਾ ਨਾ ਕੋਈ ਪਟਾਇਆ ਨਾ ਕੋ ਮਾਮਾ ਤੇ ਆਪਾਂ ਪਰਿਵਾਰ ਦੇ ਤੌਰ ਤੇ ਕੰਮ ਕਰਦੇ ਇਹ ਦੋਨੋਂ ਚੀਜ਼ ਬਹੁਤ ਬੜੇ ਮਾਸਰੇ ਬਹੁਤ ਹੀ ਸਿੰਪਲ ਦੇ ਸਿਧਾਰਨੇ ਜਿਹੜੇ ਕਿ ਦੁਨੀਆਂ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ ਪਰ ਲੋਕਾਂ ਨੇ ਘਰੋਂ ਕੰਮ ਕਰਕੇ ਤੇ ਆਪਣਾ ਖਿਆਲਾ ਕਰਦੇ ਨੇ ਤੇ ਕਹਿੰਦੇ ਉਹਨਾਂ ਦੀ ਉਸਨ ਮਜਬੂਰੀ ਦੇਖ ਕੇ ਤੇ ਸਾਡੇ ਕੋ ਰਿਆ ਨਹੀਂ ਗਿਆ ਅੱਜ ਪੱਤਰਕਾਰ ਭਰਾਵਾਂ ਨੇ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨਵਾਂ ਤੇ ਨਵੇਕਲੀ ਜੜੀ ਆ ਛੇੜ ਛੇੜੀ ਆ ਜਿਦਾਂ ਲਾ ਕੇ ਹੋਇਆ ਕਿ ਉਹਨਾਂ ਜਿਹੜਾ মিডিਆ ਵਾਲੇ ਆ ਉਹਨਾਂ ਨੇ ਵੀ ਦੇ ਲਿਆ ਜਿਨ੍ਹਾਂ ਨੇ ਆਪਣਾ ਆਸ ਜੇਬ ਦੇ ਵਿੱਚੋਂ ਫੋਨ ਦੇ ਵਿੱਚੋਂ ਉਹ ਬੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਦੁੱਖ ਆ ਉਹ ਸਰਵਾਦ ਬਗਾਇਆ ਯਾਨੀ ਕੋਈ ਵੀ ਕੋਈ ਕਮਿਟੀ ਤੁਹਾਡੇ ਸਾਹਮਣੇ ਆ ਆ ਦੇਖੋ ਕਿੰਨਾ ਸੁਣਾ ਜਿਹੜਾ ਮੰਦਕਾਰ ਜੀ ਆ ਉਹਨਾਂ ਦੇ ਪਰੇ ਚੜਦੇ